ਇਹ ਨੌਣ ਆਏ ਉਸ ਉਹਨੇ ਮਤਲਬ ਛਾਲ ਮਾਰ ਦਿੱਤੀ ਇਹਦੇ ਵਿੱਚ ਨਹਿਰ ਦੇ ਵਿੱਚ ਤੇ ਉਹ ਬਾਅਦ ਚ ਤਾਂ ਹੀ ਨਹੀਂ ਆਇਆ ਫਿਰ ਉਹਨਾਂ ਨੇ ਮਤਲਬ ਜਿਹੜੇ ਤਿੰਨ ਬੰਦੇ ਹੀ ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿ ਮਤਲਬ ਉਹਨੂੰ ਸਜਣ ਨੇ ਛਾਲ ਮਾਰ ਦਿੱਤੀ ਨਹਿਰ ਚ ਤੇ ਉਹ ਬਾਹਰ ਨਹੀਂ ਆਇਆ ਤੇ ਸਾਨੂੰ ਲੱਭ ਨਹੀਂ ਰਿਹਾ ਇਹਨਾਂ ਦੇ ਕਹਿਣ ਦੇ ਮਤਲਬ ਕਿ ਆ ਤੇ ਵੀ ਨੌਣ ਆਏ ਆ ਤਿੰਨ ਜਾਨੇ ਹੀ ਮੰਨ ਲਓ ਤਿੰਨ ਜਾਨੇ ਹੋ ਰਹੇ ਚੌਥਾ ਉਹ ਆਪ ਹੀ ਤੇ ਨਹਾਉਣ ਆਏ ਸੀ ਤੇ ਨਹਾਉਣ ਦੇ ਵੇਲੇ ਤੇ ਮਲੋ ਕਹਿੰਦੇ ਵੀ ਉਹ ਉਹਨੇ ਛਾਲ ਮਾਰਤੀ ਜਾਂ ਨਹਾਉਣ ਗਿਆ ਆ ਤੇ ਬਾਅਦ ਚ ਉਹਨਾਂ ਨੇ ਰੌਲਾ ਰੂਲਾ ਪਾਇਆ ਵੀ ਇਸ ਤਰ੍ਹਾਂ ਬੰਦਾ ਡੁੱਬ ਗਿਆ ਬੰਦਾ ਡੁੱਬ ਗਿਆ ਨਹੀਂ ਲੱਭਾ ਇਹ ਨਾਰੇ ਸੀ ਕਦੋਂ ਕੀਤੀ ਕਿਤੇ ਇਹ ਜਦੋਂ ਵਿੱਚ ਨਹਾਉਂਦੇ ਆ ਨਹਾਉਂਦੇ ਆ ਸਲਿੱਪ ਹੋਣ ਕਰਕੇ ਇਹਨੇ ਬਾਵਾ ਬੂਆ ਮਾਰੀਆਂ ਇੱਕ ਦੋ ਵਾਰੀ ਉਹਨਾਂ ਨੂੰ ਦੇਖਿਆ ਵੀ ਬਾਵਾ ਮਾਰਦਾ ਡੁੱਬਦਾ ਡੁੱਬਦਾ ਜਿਹੜਾ ਉਹ ਡੁੱਬ ਗਿਆ ਆ ਉਹਦਾ ਗਾੜੀ ਪਤਾ ਨਹੀਂ ਚੱਲ ਰਿਹਾ ਅਜੇ ਤੀਕਾਂ ਜੇ ਡੈੱਡ ਬਾਡੀ ਜਿੱਦੋਂ ਮਿਲਦੀ ਆ ਉਦਾਂ ਜੋ ਬਾਂਦੀ ਆ ਕਾਰਵਾਈ ਉਹ ਕੀਤੀ ਜਾਵੇਗੀ ਮੇਰਾ ਨਾਮ ਮਨਜੀਤ ਸਿੰਘ ਹੈ ਮੇਰਾ ਜੀਜਾ ਜੀ ਆਜੇ ਤੁਸੀਂ ਇਹ ਚਾਰ ਜਣੇ ਨਾਉਣ ਆਏ ਸੀ ਬੱਦੋਵਾਲ ਦੇ ਤਿੰਨੇ ਜਣੇ ਬੱਦੋਵਾਲ ਦੇ ਤੇ ਇੱਕ ਇਹ ਜਿਹੜਾ ਬੋੜਵਾਲ ਦਾ ਹੈ ਤੇ ਇਹ ਨਾਉਣ ਆਏ ਉਸ ਉਹਨੇ ਮਤਲਬ ਛਾਲ ਮਾਰ ਦਿੱਤੀ ਇਹਦੇ ਵਿੱਚ ਨਹਿਰ ਦੇ ਵਿੱਚ ਤੇ ਉਹ ਬਾਅਦ ਚ ਤਾਂ ਹੀ ਨਹੀਂ ਆਇਆ ਫਿਰ ਉਹਨਾਂ ਨੇ ਮਤਲਬ ਜਿਹੜੇ ਤਿੰਨ ਬੰਦੇ ਸੀ ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਵੀ ਮਤਲਬ ਉਹਨੂੰ ਸਜਣ ਨੇ ਛਾਲ ਮਾਰ ਦਿੱਤੀ ਨਹਿਰ 'ਚ ਤੇ ਉਹ ਬਾਹਰ ਨਹੀਂ ਆਇਆ ਤੇ ਸਾਨੂੰ ਲੱਭ ਨਹੀਂ ਰਿਹਾ ਫਿਰ ਅਸੀਂ ਇੱਥੇ ਆਣ ਕੇ ਵੇਖਿਆ ਤੇ ਸਾਨੂੰ ਵੀ ਕੁਝ ਨਹੀਂ ਲੱਭਾ ਫਿਰ ਅਸੀਂ ਪ੍ਰਸ਼ਾਸਨ ਕੋਲ ਮੰਗ ਕੀਤੀ ਵੀ ਮਤਲਬ ਮੁਲਾਜ਼ਮ ਸੱਦੇ ਉਹਨਾਂ ਨੂੰ ਕਿਹਾ ਵੀ ਮਤਲਬ ਸਾਨੂੰ ਬੋਡੀ ਲਭਾਈ ਜਾਵੇ ਤੇ ਉਹਨਾਂ ਵੀ ਮਾੜੀ-ਮੋਡੀ ਕਾਰਵਾਈ ਪਾ ਕੇ ਤੇ ਆਪਣਾ ਨਹਿਰੀ ਵਿਭਾਗ ਕੋ ਗਏ ਤੁਸੀਂ ਨਹਿਰੀ ਵਿਭਾਗ ਕੋ ਗਏ ਸੀ ਉਹਨਾਂ ਨੂੰ ਕਿਹਾ ਵੀ ਮਤਲਬ ਵੀ ਨਹਿਰ ਘੱਟ ਕੀਤੀ ਜਾਵੇ ਤੇ ਕੋਈ ਉਹਨਾਂ ਨੇ ਮਤਲਬ ਇੰਨੀ ਸੁਣਵਾਈ ਨਹੀਂ ਕੀਤੀ ਨਹੀਂ ਵੀ ਨਹਿਰ ਘੱਟ ਕਰਕੇ ਵੀ ਸਾਡਾ ਮਤਲਬ ਜਿਹੜੀ ਬੋਡੀ ਉਹਦੀ ਲੱਭ ਸਕੇ ਹਾਂ ਤੇ ਇਹ ਕਰਕੇ ਪ੍ਰਸ਼ਾਸਨ ਕੋਲ ਮੰਗ ਕਰਦੇ ਮਤਲਬ ਤਾਂ ਨੂੰ ਬੋਡੀ ਉਹਦੀ ਮਿਲ ਜੇ ਇਹ ਆ ਵੀ ਪ੍ਰਸ਼ਾਸਨ ਦੀ ਮਦਦ ਨਾਲ ਸਾਨੂੰ ਉਹਦੀ ਬੋਡੀ ਮਿਲ ਜੇ ਮੇਰਾ ਪੁੱਟਿਆ ਗਿਆ ਮਤਲਬ ਭਾਜੀ ਇਸ ਤਰ੍ਹਾਂ ਇਹਨਾਂ ਦੇ ਕਹਿਣ ਦੇ ਮਤਲਬਕਿਆ ਤੇ ਵੀ ਨੌਣ ਆਏ ਆ ਤਿੰਨ ਜਾਨੇ ਅਸੀਂ ਮੰਨ ਲਓ ਤਿੰਨ ਜਾਨੇ ਹੋ ਰਹੇ ਚੌਥਾ ਉਹ ਆਪ ਹੀ ਤੇ ਨਹਾਉਣ ਆਏ ਸੀ ਤੇ ਨਹਾਉਣ ਦੇ ਵੇਲੇ ਮਲੋ ਕਹਿੰਦੇ ਵੀ ਉਹਨੇ ਉਹਨੇ ਛਾਲ ਮਾਰਤੀ ਜਾਂ ਨਹਾਉਣ ਗਿਆ ਆ ਤੇ ਬਾਅਦ ਚ ਉਹਨਾਂ ਨੇ ਰੋਲਾ ਰੋਲਾ ਪਾਇਆ ਵੀ ਇਸ ਤਰ੍ਹਾਂ ਬੰਦਾ ਡੁੱਬ ਗਿਆ ਬੰਦਾ ਡੁੱਬ ਗਿਆ ਨਹੀਂ ਲੱਭਾ ਉਸੇ ਵੇਲੇ ਕਿਤੇ ਥਾਂ ਬਹਿ ਗਿਆ ਤੇ ਬਾਅਦ ਚ ਕੱਲ ਦੇ ਡੇ ਲੱਭਣ ਬਾਕੀ ਪ੍ਰਸ਼ਾਸਨ ਵੀ ਸਾਡੇ ਨਾਲ ਹੀ ਆ ਤੇ ਗੋਤਾਖੋਰ ਮੰਗਾਏ ਵੇਖੋ ਘੰਟੇ ਕਿਤੇ ਕਰਾ ਜਾਂਦੇ ਆ ਉਹ ਉਹਨਾਂ ਨੇ ਤਸੱਲੀ ਦਿੱਤੀ ਆ ਤੇ ਚਲੋ ਡੈੱਡ ਬੋਡੀ ਲੱਭ ਕੇ ਦੇਵਾਂਗੇ ਆਪਾਂ ਕਿਤੇ ਨਹਾਉਣ ਵਾਚ ਨੇ ਛਾਲ ਮਾਰਤੀ ਦੇ ਤਿੰਨ ਚਾਰ ਦੋਸਤ ਹੋਰ ਹੀ ਨਾਲ ਉਹਨਾਂ ਬਾਅਦ ਚ ਰੋਲਾ ਪਿਆ ਕਿ ਬਾਹਰ ਨਹੀਂ ਆਇਆ 2 ਘੰਟੇ ਬਾਅਦ ਉਹ ਚੀਟਪ ਗਿਆ ਤੇ ਉਹ ਕੱਲ੍ਹ ਦਾ ਅਸੀਂ ਲੱਭਣ ਦੇ ਆਇਆ ਕੱਲ੍ਹ ਪੰਜ ਹਨ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਾਨੂੰ ਛੇਤੀ ਛੇਤੀ ਉਹ ਬਡੀ ਜਿਹੜੀ ਮੁੰਡੇ ਵਿੱਚ ਹੈ ਸਣੀ ਸਾਡੇ ਨਾਲ ਆ ਸਾਡੀ ਮਤ ਕਰ ਰਿਹਾ ਤੇ ਗੋਤਾਪੁਰ ਵੀ ਸਾਡੇ ਜਿਹੜਿਆ ਭਾਈ ਸਾਹਿਬ ਨੇ ਦੱਸਿਆ ਵੀ ਆ ਰਹੇ ਨੇ ਤੇ ਜਲਦੀ ਜਲਦੀ ਜਿਹੜਾ ਕੰਮ ਜਰਾ ਹੋ ਸਕੇ ਸਾਨੂੰ ਬਾਡੀ ਲੱਭ ਜਨ ਮਸੀਤ ਤੇ ਇਹਦੇ ਨਾਲ ਤਿੰਨ ਜਾਣੇ ਹੋਰ ਸੀਗੇ ਇਸ ਦੇ ਦੋਸਤ ਹੀ ਕੇ ਜਾਂ ਕਿੱਦਾਂ ਸੀਗੇ ਇਹ ਨਾਰੇ ਸੀ ਪਤਨ ਕੇਤੀ ਕਿਤੇ ਇਹ ਜਦੋਂ ਵਿੱਚ ਨੌਂਦਿਆਂ ਨੌਂਦਿਆਂ ਇਹ ਸਲਿੱਪ ਹੁਣ ਕਰਕੇ ਇਹਨੇ ਬਾਵਾ ਬੂਆ ਮਾਰੀਆਂ ਇੱਕ ਦੋ ਵਾਰੀ ਉਹਨਾਂ ਨੂੰ ਦੇਖਿਆ ਵੀ ਬਾਵਾ ਮਾਰਦਾ ਡੁੱਬਦਾ ਡੁੱਬਦਾ ਜਿਹੜਾ ਉਹ ਡੁੱਬ ਗਿਆ ਆ ਉਹਦਾ ਗਾੜੀ ਪਤਾ ਨਹੀਂ ਚੱਲ ਰਿਆ ਅਜੇ ਤੀਕਾਂ ਜੇ ਡੈੱਡ ਬਾਡੀ ਜਦੋਂ ਮਿਲਦੀ ਆ ਉਦੋਂ ਜੋ ਬੰਦੀ ਆ ਕਾਰਵਾਈ ਉਹ ਕੀਤੀ ਜਾਵੇਗੀ ਆਪਣੀ ਭਾਤਿਆਂ ਅਸੀਂ ਵੀ ਆਪਣੇ ਨੰਬਰ ਦਿੱਤੇ ਆ ਗਾੜੀ ਸਾਰਿਆਂ ਨੂੰ ਵੀ ਜੇ ਕਿਤੇ ਡੈੱਡ ਬਾਡੀ ਕਿਸੇ ਨੂੰ ਨਜ਼ਰ ਆਉਂਦੀ ਆ ਜਾਂ ਜਿੱਥੇ ਵੀ ਮਿਲਦੀ ਆ ਉਹ ਸਾਨੂੰ ਪੁਲਿਸ ਨੂੰ ਇਲਾਹ ਦੇਣ ਗੋਤਾਖੋਰਾਂ ਦਾ ਪਿਕਾ ਪਰਮ ਗੋਤਾਖੋਰਾਂ ਦਾ ਮੜੇ ਸਿਵਲ ਪ੍ਰਸ਼ਾਸਨ ਹੁੰਦਾ ਆ ਉਹ ਵੀ ਹੁਣ ਦਸਨ ਪਤਾ ਲੱਗਾ ਇਹਨਾਂ ਕੋ ਭਾਈ ਸਾਹਿਬ ਹੋਣਾ ਕੋਈ ਆ ਰਹੀ ਹੈ ਟੀਮ ਇੱਕ ਉਹ ਸਰ ਜੀ ਉਹਨਾਂ ਨੂੰ ਹੋਰ ਸਾਨੂੰ ਮਤ ਮਿਲੀ ਤਾਂ ਉਹਨਾਂ ਛੇਤੀ ਹੋ ਜਾਏਗਾ ਉਦਾਂ ਇਹ ਜਿਹੜੀ ਡੈਡ ਬਾਡੀ ਹੁੰਦੀ ਆ ਇਹ ਗਰਮੀਆਂ ਚ ਤਿੰਨ ਚਾਰ ਦਿਨ ਲੱਜਾਂਦੀ ਹੈ ਪਾਣੀ ਚ ਜਦੋਂ ਫੁੱਲਦੀ ਆ ਛਾਲ ਤੇ 6-7 ਦਿਨ ਲੱਜੇ ਬਾਹਰ ਆਉਣ ਤੇ ਸਾਰੀ ਜਿਹੜੀ ਕਾਰਵਾਈ ਆ ਅੰਮਲ ਚੱਲ ਜਾਂਦੀ ਆ